ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਕੁਝ ਸੱਜਣ ਲਾਲ ਕਿਲ੍ਹਾ ਦੇਖਣ ਗਏ ਪੰਜਾਬ ਤੋਂ, ਜਿਨ੍ਹਾਂ 'ਚ ਸਰਕਾਰੀ ਮੁਲਾਜ਼ਮ ਵੀ ਸੀ, ਤੇ ਉੱਥੇ ਜਿਹੜਾ ਗਾਈਡ ਸੀ ਨਾ, ਲਾਲ ਕਿਲ੍ਹਾ ਦਿਖਾਉਂਦਿਆਂ ਦਿਖਾਉਂਦਿਆਂ ਜਦੋਂ ਉਹ ਦੀਵਾਨੇ ਆਮ ਦੇ ਵਿੱਚ ਗਿਆ ਤੇ ਉੱਥੇ ਇੱਕ ਸਿੰਘਾਸਣ ਪਿਆ ਸੀ। ਜਦੋਂ ਉਹਨਾਂ ਸਰਦਾਰ ਬੰਦਿਆਂ ਪੁੱਛਿਆ ਵੀ ਇਹ ਸਿੰਘਾਸਣ ਦਾ ਇਤਿਹਾਸ, ਤੇ ਉਹ ਗਾਈਡ ਨੇ ਨਹੀਂ ਦੱਸਿਆ, ਕਿਉਂ ਲਿਖਿਆ ਹੀ ਨਹੀਂ ਤੇ ਨਾ ਅਸੀਂ ਪੜ੍ਹਦੇ। ਫਿਰ ਉਹ ਸਰਦਾਰ ਨੇ ਆਪ ਦੱਸਿਆ, ਉਹਨੇ ਕਿਹਾ ਉਹ ਇਹ ਸਿੰਘਾਸਣ ਉਹ ਆ ਜਿਹਤੇ ਬਘੇਲ ਸਿੰਘ ਬਹਿ ਗਿਆ ਸੀ ਸਤਾਰਾਂ ਸੌ ਤਰਿਆਸੀ ਨੂੰ ਆਣ ਕੇ, ਤੇ ਸ਼ਾਹ ਆਲਮ ਮੁਗਲਾਂ ਦਾ ਦੂਜਾ ਰਾਜਾ, ਉਹਦਾ ਸਾਰਾ ਟੱਬਰ ਬਘੇਲ ਸਿੰਘ ਦੇ ਪੈਰਾਂ 'ਚ ਬੈਠਾ ਸੀ ਤੇ ਹੱਥ ਜੋੜ ਕੇ ਆਂਹਦਾ ਸੀ, ਜਿੰਨੀ ਆਮਦਨ ਦਿੱਲੀ ਦੀ ਹੈ ਨਾ, ਉਹਦੇ 'ਚੋਂ ਅੱਧ ਤੇਰਾ ਤੇ ਬਘੇਲ ਸਿਆਂ ਸਾਨੂੰ ਬਖਸ਼ ਦੇ। ਹੁਣ ਬਹੁਤਿਆਂ ਨੂੰ ਬਘੇਲ ਸਿੰਘ ਦਾ ਹੀ ਨਹੀਂ ਪਤਾ ਹੋਣਾ। ਬਘੇਲ ਸਿੰਘ ਕਰੋੜ ਸਿੰਘੀਆ ਮਿਸਲ ਦਾ ਕਰੋੜਾ ਸਿੰਘ ਤੋਂ ਬਾਅਦ ਮੁਖੀ ਸੀ, ਜਿਹਨੇ ਕੋਪਰ ਹੀੜੇ ਦਲ ਖਾਲਸਾ ਨਾਲ ਮਿਲ ਕੇ ਅਬਦਾਲੀ ਨੂੰ ਇਹੋ ਜਿਹਾ ਮੂੰਗਲਾ ਫੇਰਿਆ ਸੀ ਨਾ, ਦਲ ਖਾਲਸਾ ਨਾਲ ਮਿਲ ਕੇ ਅਬਦਾਲੀ ਨੂੰ ਇਹੋ ਜਿਹਾ ਰਗੜਾ ਲਾਇਆ ਸੀ, ਇਹੋ ਜਿਹੀ ਮੂੰਗਲੀ ਫੇਰੀ ਸੀ, ਇਹੋ ਜਿਹਾ ਖੰਡਾ ਖੜਕਾਇਆ ਸੀ, ਅਬਦਾਲੀ ਨੇ ਮੁੜ ਕੇ ਮੂੰਹ ਨਹੀਂ ਭਾਰਤ ਵੱਲ ਕੀਤਾ। ਸਤਾਰਾਂ ਸੌ ਉਣਾਹਠ ਵਿੱਚ ਹਿੰਦੂ ਲੜਕੀਆਂ ਨੂੰ ਛਡਾਇਆ ਬਾਬੇ ਬਘੇਲ ਸਿੰਘ ਨੇ। ਬਾਬੇ ਬਘੇਲ ਸਿੰਘ ਦਾ ਪਿੰਡ ਸੀ ਮਾਤਾ ਭਾਗਪੁਰ ਦਾ ਪਿੰਡ ਝਬਾਲ, ਧਾਲੀਵਾਲ ਸਰਦਾਰਾਂ ਦਾ ਮੁੰਡਾ ਸੀ ਬਾਬਾ ਬਘੇਲ ਸਿੰਘ। ਆਪਣੀ ਮਿਹਨਤ ਦੇ ਨਾਲ ਕਰੋੜ ਸਿੰਘੀਆ ਮਿਸਲ ਦਾ ਮੁਖੀ ਬਣੇ। ਦਲ ਖਾਲਸਾ ਨਾਲ ਰਲ ਕੇ ਮੁਜ਼ੱਫਰਨਗਰ ਜਮਨਾ ਪਾਰ ਤੱਕ ਬਾਬੇ ਬਘੇਲ ਸਿੰਘ ਨੇ ਇਲਾਕੇ ਮਾਰੇ ਸੀ। ਜਮਨਾ ਪਾਰ ਤੇ ਸਤਲੁਜ ਦਾ ਆਲਾ ਦੁਆਲਾ ਬਾਬੇ ਬਘੇਲ ਸਿੰਘ ਦੀ ਸਲਤਨਤ ਦੇ ਅਧੀਨ ਸੀ। ਹਿਸਾਰ ਉਹਨਾਂ ਦਾ ਹੈੱਡਕੁਆਟਰ ਸੀ। ਸਤਾਰਾਂ ਸੌ ਤੀਹ 'ਚ ਜਨਮੇ ਸੀ, ਅਠਾਰਾਂ ਸੌ ਦੋ 'ਚ ਇਸ ਨੂੰ ਇਸ ਸੰਸਾਰ ਨੂੰ ਅਲਵਿਦਾ ਕਿਹਾ ਸੀ। ਤੇ ਗੁਰਦੁਆਰਿਆਂ ਦੀ ਦਿੱਲੀ, ਜਦੋਂ ਸ਼ਾਹ ਆਲਮ ਪੈਰਾਂ 'ਚ ਬੈਠਾ ਮਾਫੀ ਮੰਗਦਾ ਸੀ ਨਾ ਬਘੇਲ ਸਿੰਘ ਤੋਂ ਵੀ ਅੱਧ ਲੈ ਲਾ ਦਿੱਲੀ ਦੇ ਮਾਲੀਏ 'ਚੋਂ, ਬਘੇਲ ਸਿੰਘ ਨੇ ਕਿਹਾ ਉਹ ਨਹੀਂ, ਗੁਰਦੁਆਰੇ ਬਣਾਉਣੇ ਦਿੱਲੀ ਦੇ ਵਿੱਚ। ਉਹ ਸਾਰੇ ਗੁਰੂ ਪਾਤਸ਼ਾਹ ਦੇ ਜਿੰਨੇ ਸਥਾਨਾਂ ਦੇ ਅੱਜ ਦਰਸ਼ਨ ਕਰਦੇ ਜੇ ਨਾ ਦਿੱਲੀ ਜਾ ਕੇ, ਬਘੇਲ ਸਿੰਘ ਦੀ ਦੇਣ ਆ। ਚਾਰ ਹਜ਼ਾਰ ਘੋੜਸਵਾਰ ਲੈ ਕੇ ਸਾਲ ਇੱਕ ਰਿਹਾ ਸੀ ਤੇ ਉਹ ਸਾਰੇ ਸਥਾਨ ਲੱਭ ਕੇ, ਮਾਤਾ ਸੁੰਦਰ ਕੌਰ ਜੀ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਰੇ ਸਥਾਨ ਲੱਭ ਕੇ ਉਹ ਗੁਰਦੁਆਰੇ ਬਾਬਾ ਬਘੇਲ ਸਿੰਘ ਨੇ ਪੰਥ ਦੇ ਨਾਲ ਰਲ ਕੇ ਬਣਾ ਕੇ ਫੇਰ ਵਾਪਸ ਚਾਲੇ ਮਾਰੇ ਸੀ। ਇਹ ਹੁਣ ਇਤਿਹਾਸ 'ਚੋਂ ਤੁਹਾਨੂੰ ਕਿੱਥੋਂ ਲੱਭਣਾ ਤੇ ਸੁਣਨਾ ਵੀ ਆਪਾਂ ਹੈ ਨਹੀਂ। ਸ਼ੇਅਰ ਹੁਣ ਕਰ ਦਿਓ। ਬਘੇਲ ਸਿੰਘ ਕੌਣ ਸੀ? ਗਿਆਰਾਂ ਮਾਰਚ ਸਤਾਰਾਂ ਸੌ ਤਰਿਆਸੀ ਨੂੰ ਦਿੱਲੀ ਦੇ ਲਾਲ ਝੰਡੇ ਲਾ ਦਿੱਲੀ ਦੇ ਲਾਲ ਕਿਲ੍ਹੇ ਤੇ ਝੰਡਾ ਗੱਡਣ ਵਾਲਾ ਸਰਦਾਰ ਬਘੇਲ ਸਿੰਘ ਧਾਲੀਵਾਲ ਝਬਾਲ ਪਿੰਡ ਦਾ ਰਹਿਣ ਵਾਲਾ ਸੀ। ਕਰੋੜ ਸਿੰਘੀਆ ਮਿਸਲ ਦਾ ਦੂਜਾ ਮੁਖੀ ਸੀ ਤੇ ਸ਼ਾਹ ਆਲਮ ਨੂੰ ਪੈਰਾਂ 'ਚ ਬਹਾਉਣ ਵਾਲਾ, ਜਿਹੜਾ ਉਦੋਂ ਦਿੱਲੀ ਦੀ ਛਿਆਨੀ ਸਾਰੇ ਮਾਲੀਏ ਦੀ ਮੰਗ ਗਿਆ ਸੀ ਵੀ ਮੇਰੇ ਤੋਂ ਲੈ ਲਓ ਸਿੱਖੋ, ਮੇਰਾ ਖਹਿੜਾ ਛੱਡ ਦਿਓ। ਸ਼ੇਅਰ ਕਰ ਦਿਓ ਚੰਗੀ ਲੱਗੀ ਤੇ।